ਪੰਜਾਬ ਦੇ ਮੁੱਖ ਮੰਤਰੀ ਭਗਵਤ ਸਿੰਘ ਮਾਨ ਨੇ ਨਵੰਬਰ ਮਹੀਨੇ ਦੇ ਪਹਿਲੇ ਹੀ ਦਿਨ ਨੌਜਵਾਨਾਂ ਨੂੰ ਵੱਡਾ ਤੋਹਫਾ ਦੇ ਦਿੱਤਾ ਹੈ। ਉਹਨਾਂ ਮਿਊਸਪਲ ਪਵਨ ਵਿਕੇ ਵਕ ਵਕ ਵਿਭਾਗਾਂ ਦੇ ਨਵਜੁਕਤ ਉਮੀਦਵਾਰਾਂ ਨੂੰ ਯਕਤੀ ਪੱਤਰ ਵੰਡੇ ਨੇ ਤੇ ਉਹਨਾਂ ਨੂੰ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਡਿਊਟੀ ਕਰਨ ਦੇ ਲਈ ਕਿਹਾ ਹੈ। ਇਸ ਮੌਕੇ ਸੰਬੋਧਨ ਕਰਦਿਆਂ ਮਾਨ ਨੇ ਕਿਹਾ ਕਿ ਪਹਿਲਾਂ ਤਾਂ ਲੋਕਾਂ ਨੇ ਸਰਕਾਰੀ ਨੌਕਰੀ ਦੀ ਉਮੀਦ ਹੀ ਛੱਡ ਦਿੱਤੀ ਸੀ। ਨੌਜਵਾਨ ਪੜ੍ਹਾਈ ਕਰਕੇ ਵਿਦੇਸ਼ਾਂ ਨੂੰ ਚਲੇ ਜਾਂਦੇ ਸਨ ਪਰ ਹੁਣ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਵੱਡੇ ਪੱਦਰ ਉੱਤੇ ਨੌਕਰੀਆਂ ਮਿਲ ਰਹੀਆਂ ਨੇ। ਇਸ ਵਾਰ ਸਰਕਾਰੀ ਸਕੂਲਾਂ ਦੇ ਬੱਚੇ ਵੀ ਜਿਵੇਂ ਮੈਨ ਜੇਈ ਐਡਵਾਂਸ ਨੀਟ ਅਤੇ ਵਾਟੇ ਵਾਟੇ ਐਗਜ਼ਾਮਸ ਪਾਸ ਕਰ ਰਹੇ ਨੇ ਪਰ ਪਹਿਲਾ ਬੱਚਿਆਂ ਨੂੰ ਮੌਕੇ ਹੀ ਨਹੀਂ ਦਿੱਤੇ ਜਾਂਦੇ ਸਾਡੇ ਉੱਥੇ ਉਹਨਾਂ ਵਿਰੋਧੀ ਧਿਰਾਂ ਉੱਤੇ ਇਸ਼ਾਰਨਾ ਵੀਂਦੇ ਕਿ ਇਹਨਾਂ ਦੇ ਬੱਚਿਆਂ 'ਚ ਤਾਂ ਟੈਲੈਂਟ ਹੀ ਨਹੀਂ ਹੈ ਜੰਮਦਿਆਂ ਨੂੰ ਗਵਰਨਮੈਂਟ ਮਿਲ ਜਾਂਦੇ ਨੇ ਕਦੇ ਉਹਨਾਂ ਨੇ ਗਰੀਬੀ ਦੁਸ਼ਵਾਰੀ ਦੇਖੀ ਹੀ ਨਹੀਂ ਹੈ ਮਾਨ ਨੇ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇਸ ਧਰਤੀ ਉੱਤੇ ਵੱਡੇ ਵੱਡੇ ਵਿਦਵਾਨ ਪੈਦਾ ਹੋਏ ਨੇ ਤੇ ਉੱਥੇ ਪੰਜਾਬ ਦੇ ਉਸ ਬਾਰੇ ਬੋਲਦੇ ਆ ਮਾਨ ਨੇ ਕਿਹਾ ਕਿ ਅੱਜ ਪੰਜਾਬ ਦਿਵਸ ਹੈ ਅੱਜ ਦੇ ਦਿਨ ਪੰਜਾਬ ਹਰਿਆਣਾ ਤੋਂ ਵੱਖਰਾ ਹੋਇਆ ਸੀ ਇਸ ਲਈ ਇਸ ਦਿਨ ਦੀ ਤਾਂ ਖੁਸ਼ੀ ਕਿ ਮਨਾਈਏ ਉਹਨੇ ਕਿਹਾ ਕਿ ਪਿਛਲੇ 8 ਦਾ ਸਾਲਾਂ ਤੋਂ ਨੌਜਵਾਨਾਂ ਦੀਆਂ ਨੌਕਰੀਆਂ ਰੁਕੀਆਂ ਹੋਈਆਂ ਸਨ ਕਿਉਂਕਿ ਮੁੱਖ ਮੰਤਰੀ ਦੇ ਫਾਈਲ ਉੱਤੇ ਸਾਈਨ ਹੀ ਨਹੀਂ ਹੁੰਦੇ ਸਨ ਪਰ ਹੁਣ ਸਮਾਂ ਨਹੀਂ ਰਿਹਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਅੱਜ ਪੰਜਾਬ ਦੇ ਆ ਜੇਪਾ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ ਅੱਜ ਪੰਜਾਬ ਛੋਟਾ ਹੋਇਆ ਸੀ ਇਹ ਤੇ ਹੁਣ ਬਣਾਈ ਜਾਂਦੇ ਏ ਅੱਜ ਪੰਜਾਬ ਹਰਿਆਣਾ ਨਾਲੋਂ ਅਲੱਗ ਹੋਇਆ ਸੀ ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਦੀਏ ਤਾਂ 60 ਸਾਲ 62 ਬਾੜ ਸਾਲ ਹੋ ਗਏ ਬਾੜ ਸੱਲਾਂ ਚ ਕੋਈ ਮੌਕਾ ਨਹੀਂ ਮਿਲਿਆ ਹੁਣ ਇੱਕ ਸਾਲ ਤੇ ਤਿੰਨ ਤਿੰਨ ਮੌਕੇ ਮਿਲ ਰਹੇ ਨੇ ਫਿਰ ਤਾਂ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲਈ ਤੇ ਚੜ ਗਈ ਨਾ ਐ ਐ ਜਿਹੜਾ ਪਵਨ ਹੈ ਇਹ ਗਵਾਹ ਹੈ ਇਸ ਗੱਲ ਦਾ ਜੇ 56855 ਨੌਕਰੀਆਂ ਮਿਲੀਆਂ ਨੇ ਤਾਂ ਕਟੋ ਕਟ 45000 ਤਾਂ ਇੱਥੇ ਹੀ ਐਸੇ ਐਸੇ ਪਵਨ ਜੀ ਦੇ ਗਏ ਨੇ ਜਿਹੜੇ ਲੈਟਰ ਨੇ ਉਹਨਾਂ ਨੇ ਸਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ ਮੈਂ ਵੀ ਤੁਹਾਡੇ ਵਿੱਚ ਹੀ ਹਾਂ ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ ਮੈਂ ਵੀ ਟੋਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ। ਬੇਰਜ਼ਗਾਰੀ ਵਾਲੇ ਕਿਸੇ ਦਫਤਰ 'ਚ ਮੇਰਾ ਵੀ ਨਾ ਹੋਣਾ ਸੀ। ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ। ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ। ਕਿ ਕੀ ਕਰਦੇ ਰਹੇ ਆ ਅਸੀਂ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜਾਈਆਂ ਕਰ ਲੀਆਂ ਉਹ ਫਿਰਦੇ ਰਹੇ। ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਣੇ ਆ ਉਹ ਨਹੀਂ ਹੋਣ ਦਿੰਦੇ। ਲਓ ਜੀ ਇਹਨਾਂ ਨੇ ਪੈਸੇ ਲਓ ਜੀ ਟੈਕਸੀ ਦਿਓ ਜੀ ਪਰ ਕਰਕੇ। ਕਿੱਥੋਂ ਲਈ ਉਹ ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜ੍ਹੇ ਸੀ ਦਿਨ ਰਾਤ ਸਵੇਰੇ 3 ਵਜੇ ਦਾ అలਾਰਮ ਲਾ ਕੇ 24 24 ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜੂਗਾ ਕੁਝ ਐਕਸਪੀਰੀਅੰਸ ਹੋ ਜੂਗਾ ਜਾਂ ਕਿਤੇ ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਦਾ ਪੱਥਰ ਦਿਲ ਹੋ ਗਏ ਆਪਣੇ ਘਰਾਂ ਦਾ ਬਿਲਕੁਲ ਸਹੀ ਕਰ ਲਿਆ ਕਿਸੇ ਲੀਡਰ ਦਾ ਬੱਚਾ ਵੀ ਇਸ ਵਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਬੇਟਿੰਗ ਲਿਸਟ 'ਚ ਲੱਗਿਆ ਹੋਇਆ ਕਿਤੇ ਨੋ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜ੍ਹੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲ੍ਹਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤੀ ਚੱਲਦੇ ਆ ਇਹ ਕੱਢ ਲੈਣਗੇ ਗਾਲ੍ਹਾਂ ਤਾਂ ਜਿੱਤ ਗਏ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਣਾ ਕੱਢਦੇ ਨੇ ਨਾ ਸਭ ਤੋਂ ਵੱਧ ਗਾਣਾ ਨਹੀਂ ਦਿੰਦੇ ਇਹ ਕਿੱਥੋਂ ਆ ਗਿਆ ਇਹ ਗਲਤ ਗੱਲ ਹੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਅੱਛਾ ਤੁਹਾਨੂੰ ਹੁਣ ਮੈਂ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗੀ ਫਿਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਯਕਤੀ ਪੱਤਰ ਦੇਈਏ ਇਸ ਗੱਲ ਤੇ ਵੀ ਇਤਰਾਜ ਕਰਦੇ ਆ ਲਾਹ ਕਹਿੰਦੇ ਉਹਨੂੰ ਕਲਰਕਾਂ ਨੂੰ ਜੋ ਡੋਜਾ ਮੈਡੀਕਲ ਅਸਟ੍ਰਨੂ ਜਾਂ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਤਾਂ ਅੰਦਾਜ਼ਾ ਹੁੰਦਾ ਹੈ ਉਹ ਨਿਯੁਕਤੀ ਪੱਤਰ ਲੈ ਤੁੰਨ ਤਾਂ ਸਮਝਦੀ ਕੱਕ ਨਹੀਂ ਐ ਇੱਥੇ ਹੀ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਕਿਹਾ ਮੈਂ ਤਾਂ ਜਾਊਂਗਾ ਜਾਂ ਕਰ ਲੋ ਕੀ ਕਰਨਾ ਇਹ ਇਹ ਮਤਲਬ ਇਹ ਕਹਿੰਦੀ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਬਹੁਤ ਵੱਡੇ ਉਹਦੇ ਬੰਦੇ ਆ ਉਹ ਬੰਦੇ ਉਹਦੇ ਦੇ ਗਾਲਾਂ ਕਾਲਾਂ ਕੱਢਣ ਨੂੰ ਬੈਠੇ ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ हट ਜਾ ਫਿਰ ਕਹਿੰਦੇ ਯਾਰ ਤਾ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਆਮ ਜਨਤਾ ਨੂੰ ਕੱਕਰੀ ਸਮਝਦੇ ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਿੱਟੀ ਨੇ ਲਾ ਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਨ ਜਦੋਂ ਜਵਾਬ ਦਿੰਨੇ ਆ ਮੂਰ ਅੱਗਿਓ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਨਹੀਂ ਸਮਗਲਿੰਗ ਕਰਦੇ ਸੀ ਸਾਡੀਆਂ ਮਾਮਾ ਆਟੇ ਦੇ ਬਿਸਕੁਟ ਬਣਾਉਂਦੇ ਨੇ ਦੀਵਾਲੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਸੂਏ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ अदरवाइज ਨਹੀਂ ਹਟੋਗੇ अदरवाइज ਤਾਂ ਨੰਨਾ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ 3 ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ